ਇਹ ਹੁਣ ਹੋਇਆ ਹੈ ਪੁੱਠਾ, ਠੀਕ ਆ। ਇਹਨੇ ਚੱਲਦੇ ਮੋਟਰਸਾਈਕਲ ਤੇ ਕਰਨੇ ਉਹਨਾਂ ਦੇ ਸੀਨ। ਇੱਥੇ ਬੈਂਕ ਬੰਦ 'ਚ ਹੀ ਅਸੀਂ ਸੀਨ ਕਰਕੇ ਚੱਲੇ ਆ।
ਇੱਕ ਮਿੰਟ ਚ ਐ ਹੋ ਗਿਆ ਸੀ।
ਤੁਹਾਡੀ ਥੋੜਾ ਰੀਸ ਹੋਣੀ ਸਾਡੇ ਕੋਲ। ਦੇਖ ਸਕਦੇ ਚੌਲ ਦੇ ਨਾਲ ਰੋਟੀ ਵੀ, ਤੇ ਹੁਣ ਆਪਾਂ ਰੋਟੀ ਵੀ।
ਬਰਖੁਰਦਾਰ, ਖਾਮੋਸ਼ ਚਪੜ ਗੰਜੂ, ਤੇਰੀ ਐਸੀ ਕੀ ਤੈਸੀ।
ਕਿਵੇਂ ਹੋ? ਵਧੀਆ ਹੋ ਗਏ। ਤੇ ਅੱਜ ਦਾ ਵਲੌਗ ਆਪਣਾ ਇੱਥੋਂ ਸਟਾਰਟ ਕੀਤਾ ਜਾਂਦਾ। ਅੱਜ ਆਪਣੀ ਬਣੂਗੀ ਫੇਰ ਸ਼ੂਟਿੰਗ ਹੋਣ ਲੱਗੀ ਆ, ਤੇ ਅੱਜ ਆਪਾਂ ਫੇਰ ਸ਼ੂਟਿੰਗ ਤੇ ਵਲੌਗ ਬਣਾਵਾਂਗੇ। ਤੇ ਅੱਜ ਦੇਖ ਸਕਦੇ ਤੁਸੀਂ ਬੰਦੇ ਰੈਡੀ ਰੂਡੀ ਹੋ ਕੇ ਆ ਚੁੱਕੇ ਆ, ਠੀਕ ਆ। ਤੇ ਮੋਟਰਸਾਈਕਲ ਨੇ ਪੂਰਾ ਮੈਂ ਨਾ ਡਨ ਕਰ ਦਿੱਤਾ ਆ, ਤੇ ਹੁਣ ਚੱਲੇ ਆ ਬਾਹਰ। ਚਿੱਲ ਪੂਰਾ ਹੋਣ ਲੱਗਾ ਆ, ਠੀਕ ਆ। ਤੇ ਕੁਝ ਸੀਨ ਸਾਡੇ ਬਾਹਰ ਦੇ ਹੋਣੇ ਆ ਤੇ ਕੁਝ ਸਾਡੇ ਘਰ ਦੇ ਹੋਣੇ ਆ, ਤੇ ਦੇਖਦੇ ਆ, ਨਾਲੇ ਤੁਹਾਨੂੰ ਦਿਖਾਵਾਂਗੇ। ਵਲੌਗ ਦੇ ਨਾਲ ਜੁੜੇ ਰਹੋ, ਬਹੁਤ ਹੀ ਘੈਂਟ ਬਣੂਗਾ ਵਲੌਗ। ਤੇ ਅੱਜ ਦੀ ਵੀਡੀਓ ਹੈਗੀ ਸਾਡੀ ਬੈਂਕ ਤੇ, ਠੀਕ ਆ। ਤੇ ਹਾਸੇ ਵੀ ਪੈਣਗੇ, ਸਭ ਕੁਝ ਹੋਊਗਾ। ਤੇ ਮਿਲਦੇ ਆ ਹੁਣ ਅੱਗੇ। ਚਾਹ ਪੀਂਦੇ ਪਏ ਆ ਤੇ ਚਾਹ ਪੀ ਕੇ ਕਰਦੇ ਆ ਸ਼ੂਟ, ਠੀਕ ਆ। ਤੇ ਦੇਖ ਸਕਦੇ ਯਾਰ, ਇੱਕ ਫੋਨ ਮੇਰੇ ਹੱਥ 'ਚ ਤੇ ਉਹ ਸੀਨ ਕਰਦਾ ਪਿਆ ਇਹਨਾਂ ਦੇ, ਤੇ ਅੰਕਲ ਦੇ ਵੀ ਸੀਨ ਹੋਣਗੇ। ਅੰਕਲ ਜਦੋਂ ਉਹ ਆਏ ਨਾ, ਠੀਕ ਹੈ, ਤੇ ਤੁਸੀਂ ਥੋੜਾ ਕੁ ਉਹਨਾਂ ਵੱਲ ਨੂੰ ਤੁਰਨਾ ਜੋ, ਠੀਕ ਹੈ। ਤੇ ਆਹੋ ਆਹੋ, ਡਾਕਟਰ ਜੀ ਵੀ ਆ ਚੁੱਕੇ ਆ ਤੇ ਉਹ ਸੀਨ ਹੁੰਦੇ ਪਏ, ਦੇਖ ਸਕਦੇ ਤੁਸੀਂ ਯਾਰ। ਫੇਰ ਦੁਬਾਰਾ ਤੋਂ ਹੋਣ ਡਿਆ, ਲੱਤਾਂ ਨਾਲ ਪਿੱਛੇ ਨੂੰ ਕਰਨ ਡਿਆ ਮੋਟਰਸਾਈਕਲ। ਉਹ ਗਾੜੀ ਮੋਟਰਸਾਈਕਲ ਆ ਗਿਆ, ਕੰਮ ਖਰਾਬ ਹੋ ਗਿਆ। ਫੇਰ ਦੁਬਾਰਾ ਤੋਂ ਘੁਮਾ ਲਾ ਹੁਣ। ਦੇਖ ਸਕਦੇ ਯਾਰ, ਇਹ 'ਚ ਵੀ ਵੀਡੀਓ ਬਣਾਉਂਦਾ ਪਿਆ ਮੈਂ, ਤੇ ਹੁਣ ਵੀਡੀਓ ਬਣਾ ਲਾਂ, ਠੀਕ ਆ।
ਓਏ ਇਹ ਲਾ ਇਹ ਆ ਕਾਲੇ ਗੇਟ ਵਾਲਾ ਈ। ਜਾਇਓ ਧਿਆਨ ਨਾਲ, ਬੰਦੇ ਬੜੇ ਖਤਰਨਾਕ ਜੇ।
ਕਿਉਂ?
ਇਹ ਬੰਦੇ ਠੱਗ ਵੀ ਬੜੇ ਤਗੜੇ ਜੇ ਦੋਵੇਂ ਭਰਾ।
ਤੇ ਬਸ ਇੰਨਾ ਕਹਿਣਾ।
ਮੈਂ ਚੱਲ ਜਾਣਾ।
ਚੱਲ ਜਾਣਾ।
ਡਾਇਲੌਗ ਸਿਖਾ ਰਹੇ ਆ। ਦੇਖ ਸਕਦੇ ਸਾਡੀ ਸ਼ੂਟਿੰਗ ਲਈ ਕਿੰਨੇ ਜਾਣੇ ਖਲੋਤੇ ਪਏ ਦੇਖਣ ਲਈ, ਤੇ ਅਸੀਂ ਸਾਰਿਆਂ ਸਾਹਮਣੇ ਕੰਮ ਕਰਦੇ ਪਏ ਵੇਖ ਲਓ, ਠੀਕ ਹੈ। ਤੇ ਕੰਮ ਸੌਖਾ ਥੋੜਾ ਹੈ, ਉਹ ਵੀ ਇਹਨਾਂ ਸਾਹਮਣੇ ਭੁਲੇਖਾ ਪੈ ਜਾਂਦਾ, ਪਰ ਫਿਰ ਵੀ ਕੰਮ ਖਿੱਚਣ ਡਏ ਆ, ਕਰੀ ਜਾਣ ਡਏ ਫਿਰ ਵੀ।
3, 2, 1, ਸਟਾਰਟ।
ਉਹ ਗੁਰੂਆ ਜੇ
ਉਹ ਆ ਗਈ ਆ।
ਉਹ ਗੁਰੂਆ ਨਹੀਂ ਕਹਿਣਾ।
ਸਿੰਪਲ ਕਹਿ ਯਾਰ, ਏਡਾ ਕੁ ਡਾਇਲੌਗ ਸਿੰਪਲ ਬੋਲ, ਜਿਸ ਤਰ੍ਹਾਂ ਬੋਲਦਾ ਹੁੰਦਾ। ਉਹ ਲੰਮੀ ਕਿਉਂ ਕਰਨ ਡਿਆ, ਉਹਨੂੰ ਦੱਸ।
ਤੂੰ ਆਪਣਾ ਵਲੌਗ ਲੰਮਾ ਕਰ ਦੇਣਾ, ਵਿੱਚ ਕਮੇਡੀ ਹੋਈ ਜੂਗੀ।
ਮਾਰਨਾ ਤੇਰੇ ਕੋਈ। ਚਲੋ ਕੋਈ ਨਹੀਂ, ਚੁੱਪ ਕਰੀ ਮੰਮੀ। 3, 2, 1, ਸਟਾਰਟ।
ਉਹ ਗੁਰੂਆ, ਜੇ ਬੈਂਕ ਵਾਲਿਆਂ ਦੀ
ਕੀ ਹੋ ਗਿਆ?
ਦੁਬਾਰਾ ਤੋਂ।
ਹਾਂ ਨਾ, ਸੀਰੀਅਸ ਸੀਰੀਅਸ ਹੋ ਗਿਆ।
ਦੋ ਰੋਲ ਹੀ ਨਹੀਂ ਹੋਣੇ ਤੇਰੇ ਕੋਲ ਸੁਣਾ ਗਾਂਹ।
ਉਦੋਂ ਨਾ ਮੈਨੂੰ ਡਾਇਲੌਗ ਨਹੀਂ ਦੇਣ ਡੇ, ਹੁਣ ਮੈਂ ਸਪੈਸ਼ਲ ਉਦੋਂ ਕਿਹਾ।
ਚਲ, 3 2, 1, ਸਟਾਰਟ।
ਰਾਈਟਰ ਨੂੰ।
ਉਹ ਰੁਕ ਤੇ ਜਾ।
ਹੋ ਜਾ ਉਧਰ।
ਆ ਕੇ ਗੱਲ ਕਰਿਆ ਕਰ, ਚੱਲ ਕਰ।
ਓ ਗੁਰੂਆ, ਮੈਨੂੰ ਇਹ ਵੀ
ਫੇਰ ਤੂੰ ਗੁਰੂਆ ਕਿਉਂ ਕਰਦਾ? ਫੇਰ ਕਹਿ, ਉਹ ਗੁਰੂਆ ਜੀ।
ਓ ਗੁਰੂਆ ਜੇ
ਫੇਰ ਵੇਲਾ ਓਏ।
ਆ ਕੀ ਆ?
ਨਾਲੇ ਉੱਚੀ ਬੋਲ ਹਾਂ, ਆ ਕੀ?
ਓ ਗੁਰੂਆ, ਜੇ ਬੈਂਕ ਵਾਲੇ ਨੇ ਤੇ ਗੁਰੂਆ ਤੇ ਕਹਿਣਾ ਹੀ ਆ ਹੁਣ।
ਫੇਰ ਵੇਲਾ। ਨਾਲੇ ਆ ਜਾਣ ਤੇ ਆ ਜਾਣ, ਵਾਧੂ ਰਾਹ ਆਪਣੇ ਕੋਲ, ਉਹਨਾਂ ਨੂੰ ਚੱਕਰਾਂ 'ਚ ਪਾਉਣ ਦੇ। ਆ ਕੀ ਆ?
ਆ ਕੀ?
ਫੇਰ ਵੇਲਾ ਤੂੰ।
ਤੂੰ ਨਹੀਂ ਕਰਨਾ, ਮੈਂ ਤੈਨੂੰ ਦੱਸਿਆ ਵਾ।
ਯਾਰ, ਆ ਕੀ ਆ?
ਚੱਲ ਯਾਰ, ਦੁਬਾਰਾ ਬੈਂਕ ਵਾਲਿਆਂ ਦੀਆਂ ਜੇ ਕਿਸ਼ਤਾਂ ਯਾਰ ਯਾਰ ਤੇ ਆ ਬੋਲਣ ਨਹੀਂ ਦੇਣ ਡਿਆ।
ਦੁਬਾਰਾ ਤੋਂ। ਫੇਰ ਯਾਰ ਨਹੀਂ ਕਹਿਣਾ।
ਕਹਿਣ ਦਾ ਮਤਲਬ ਵੀ ਠਰਾ ਨਹੀਂ ਪਾਉਣਾ।
ਇਹ ਨਹੀਂ ਕਹਿਣਾ, ਉਹ ਯਾਰ, ਇਹ ਨਹੀਂ ਕਹਿਣਾ ਵੀ।
ਓ ਯਾਰ।
ਯਾਰ।
ਦੇ।
ਫੇਰ ਐ।
ਐਂਡ ਤੇ ਮਾਰਿਆ ਸਿਰ ਜਿਹਾ ਤੇ ਮਾਰਨਾ ਵਾ, ਹੰਕਾਰਾ ਨਹੀਂ ਭਰਨਾ।
ਉਹਦਾ ਮੰਨ ਲਾ ਪਪੀਤੇ ਦੇ ਬੂਟੇ।
ਹੈਂ?
ਪਪੀਤੇ।
ਹੁਣ ਯਾਰ ਸਾਡੇ ਹੋਣ ਲੱਗਿਆ ਸੀਨ ਦਰਵਾਜ਼ੇ ਤੋਂ, ਠੀਕ ਆ, ਵੀ ਦਰਵਾਜ਼ੇ ਤੋਂ ਸੀਨ ਕਰਾਂਗੇ ਹੁਣ, ਠੀਕ ਆ। ਤੇ ਮੈਂ ਤੁਹਾਨੂੰ ਇਹ ਦੱਸ ਦਿੰਨਾ ਕਿਉਂ ਵੀ ਇਹਦੇ ਵਿੱਚ ਤੇ ਤੁਹਾਨੂੰ ਮੈਂ ਮੇਨ ਮੇਨ ਚੀਜ਼ਾਂ ਵਿਖਾਉਣਾ ਏ, ਕਿੱਦਾਂ ਬਣਾਉਣ ਦਾ, ਕਿੱਦਾਂ ਇਸ ਕਰਨ ਦਾ ਸੂਟ, ਕਿਹੜੀਆਂ ਸਾਡੇ ਕੋਲ ਗਲਤੀਆਂ ਹੋ ਗਈਆਂ, ਕਿੱਦਾਂ ਕੀ ਕੀ ਹਿਸਾਬ ਕਿਤਾਬ ਹੈ, ਕਿੱਥੇ ਕੀ ਸੂਟ ਕਰਨ ਦਾ। ਇਹ 'ਚ ਮੈਂ ਇਹੋ ਵਿਖਾਉਣਾ ਹੈ ਯਾਰ। ਤੁਹਾਨੂੰ ਮੈਂ ਇਹੋ ਦੱਸਣਾ ਚਾਹੁੰਦਾ, ਮੈਂ ਥੱਲੇ ਇਹਦੀ ਆਈਡੀ ਮੈਂਸ਼ਨ ਕਰ ਦਿੰਨਾ। ਤੁਹਾਨੂੰ ਪਤਾ ਜਿਹੜੀ ਮੈਂ ਇੱਦਾਂ ਬਣਾਉਣਾ ਵੀਡੀਓ ਤੇ ਥੱਲੇ ਮੈਂ ਪੇਜ ਮੈਂਸ਼ਨ ਕਰਦਾ ਜਿੱਥੇ ਪੂਰੀ ਵੀਡੀਓ ਆਉਣੀ ਆ, ਤੇ ਤੁਸੀਂ ਚੈੱਕ ਕਰ ਲਿਓ ਉੱਤੇ। ਉੱਤੇ ਅੱਜ ਤੇ ਮੈਂ ਮੇਨ ਮੇਨ ਤੁਹਾਨੂੰ ਵਿਖਾਉਣਾ ਚੀਜ਼ਾਂ ਤੇ ਵੇਖ ਲਓ। ਇੱਦਾਂ ਕੰਮ ਚੱਲਦਾ ਪਿਆ ਹੈ ਤੇ ਟਾਈਮ ਕਾਫੀ ਹੋ ਗਿਆ ਤੇ ਅਜੇ ਸਾਡੇ ਸੀਨ ਹੋਣੇ ਆ, ਠੀਕ ਆ, ਦੇਖ ਸਕਦੇ ਤੁਸੀਂ। ਤੇ ਹੁਣ ਆਪਾਂ ਕਰ ਲਈਏ ਸੀਨ, ਠੀਕ ਆ, ਵੀਡੀਓ ਬਣਾ ਲਈਏ ਤੇ ਹੁਣ ਮਿਲਦੇ ਆ ਤੁਹਾਨੂੰ, ਠੀਕ ਆ। ਯਾਰ ਇਹਨੂੰ ਮੈਂ ਬੜੀ ਵਾਰ ਕਿਹਾ ਵੀ ਕਵਰ ਲਾਹ ਲਿਆ ਕਰ ਫੋਨ ਦਾ, ਹੀਟ ਹੁੰਦਾ ਫੋਨ, ਇਹ ਮੰਨਦੇ ਨਹੀਂ ਭਰਾਵਾ ਕਿਸੇ ਦੇ। ਦੇਖ ਸਕਦੇ ਅੰਕਲ ਹੀ ਬਣਾਉਂਦੇ ਪਏ ਵੀਡੀਓ ਤੇ ਸਾਰੇ ਬੰਦੇ ਅਸੀਂ ਆਪਣੇ ਲਾਏ ਪਏ ਆ, ਠੀਕ ਆ।
ਆ ਜਾਓ, ਬਹਿ ਜਾਓ, ਬਹਿ ਜਾਓ ਇੱਥੋਂ। ਆਏ ਆ, ਉਸ ਤੋਂ ਬਾਅਦ ਬਾਅਦ 'ਚ ਗੱਲ ਕਰਾਂਗੇ।
ਤੇ ਦੇਖ ਹੀ ਸਕਦੇ ਹੋ ਤੁਸੀਂ।
ਬਹਿਣ ਹੀ ਤਾਂ ਆਏ ਆ ਤੁਹਾਡੀਆਂ ਜੜ੍ਹਾਂ 'ਚ। ਹੈਂ?
ਮੈਂ ਕਹਿਣਾ ਬਹਿਣ ਹੀ ਤੇ ਆਏ ਆ, ਤੁਸੀਂ ਕਹਿਣਾ ਤੁਹਾਡੀਆਂ ਜੜ੍ਹਾਂ 'ਚ।
ਜੜ੍ਹਾਂ 'ਚ।
ਤੇ ਮੈਂ ਨਾਲੇ ਕਹਿੰਦਾ ਬਹਿ ਜਾਓ, ਬਹਿ ਜਾਓ, ਆ ਮੰਜਾ ਛਾਵੇਂ ਕਰ ਦਿੰਦਾ।
ਹਾਂ।
ਮੰਜਾ ਛਾਵੇਂ ਰਾਈ।
ਉਹ ਬਹਿਣ ਹੀ ਤੇ ਆਏ ਆ, ਬਹਿਣ ਹੀ ਤੇ ਆਏ ਆ।
ਤੁਸੀਂ ਦੇਖ ਸਕਦੇ ਯਾਰ, ਇਹਨੇ ਸੁੱਟ ਲਿਆ ਫੋਨ ਤੇ ਸਟੈਂਡ ਵੀ ਥੱਲੇ ਡਿੱਗ ਗਿਆ।
ਕਰਤਾ ਹੀ।
ਕਰਤਾ, ਕਰਤਾ ਉਹੀ ਕੰਮ ਜਿੱਥੋਂ ਮੈਂ ਡਰਦਾ ਸੀ।
ਡਰਦਾ ਸੀ।
ਟੁੱਟਾ ਤਾਂ ਅੱਗੇ ਹੀ ਮਸਾਂ ਟੁੱਟ ਗਿਆ।
ਕਰਤਾ, ਕਰਤਾ।
ਸਕਰੀਨ ਵੀ।
ਇਹ ਸਕਰੀਨ ਵੱਜ ਗਈ ਫੇਰ। ਸਕਰੀਨ ਤੇ ਵੱਜ ਗਈ।
ਉਹ ਨਹੀਂ ਗੁਰੂਆ, ਅਸਲ 'ਚ ਜੋਸ਼ ਜ਼ਿਆਦਾ ਨਹੀਂ
ਜੋਸ਼ ਜ਼ਿਆਦਾ ਆ ਗਿਆ ਇਹਨੂੰ।
ਨਹੀਂ ਆ ਗਿਆ।
ਆ ਫੋਨ ਵਿਖਾ, ਇੱਧਰ ਵੇਖਿਓ ਯਾਰ, ਇੱਧਰ ਵੇਖੋ, ਲੱਥ ਗਈ ਡੰਡ।
ਕੌਣ?
ਇੱਧਰ ਹੀ।
ਕੌਣ?
ਬੱਤੀ ਵਾਲੇ।
ਹਾਂਜੀ।
ਲਾਹ ਤੀ ਡੰਡ। ਕਰਤਾ ਕੰਮ ਉਹੀ।
ਮੈਂ ਵੇਖ ਆਈਏ ਵੇਖ।
ਆਹ ਲਾ ਸਾਰੇ ਖਿਲਾਰੇ ਪੈ ਗਏ ਇੱਥੋਂ। ਚੱਲ ਕੋਈ ਨਹੀਂ, ਹੁਣ ਕੀ ਕਰ ਸਕਦੇ, ਦੁੱਖ ਨਾ ਕੋਈ ਵਾਹ। ਸੁੱਟੇ ਨੇ ਆਪ ਹੀ ਆ ਵੈਸੇ। ਡਿੱਗ ਆਪ ਹੀ ਗਿਆ, ਫੜ।
ਯਾਰ, ਤੁਸੀਂ ਦੇਖ ਹੀ ਸਕਦੇ ਬੜੇ ਚਿਰ ਦੇ ਵੀਡੀਓ ਬਣਾਉਣ ਤੇ ਲੱਗੇ ਆ, 1 ਵੱਜ ਗਿਆ ਆ।
ਕਿੰਨੇ ਵਜੇ ਸ਼ੁਰੂ ਕੀਤੀ?
ਸਵੇਰੇ ਆਪਾਂ 8 ਵਜੇ ਕੀਤੀ, 8 ਵਜੇ ਸਵੇਰੇ ਕੀਤੀ ਵੀਡੀਓ ਸਟਾਰਟ ਤੇ ਹੁਣ ਨੂੰ 1 ਵੱਜ ਗਿਆ ਤੇ ਹਜੇ ਵੀ ਵੀਡੀਓ ਸਾਡੀ 3 ਕੁ ਮਿੰਟਾਂ ਦੀ ਬਣੀ ਆ।
ਹੁਣ ਵੀਰ ਕਹੂਗਾ,
ਅਜੇ ਵੀ ਪੂਰੀ ਪਰਫੈਕਟ ਨਹੀਂ ਬਣੀ।
ਹੁਣ ਵੀਰ ਕਹੂਗਾ
ਸਾਡੇ ਚੱਕਰ ਜਿਹੜਾ ਅਸੀਂ ਖੱਜਲ
ਤੰਗ।
ਤੰਗ।
ਆ ਯਾਰ, ਸਿਸਟਮ ਬੜਾ ਖਰਾਬ। ਜਿਹੜੀਆਂ ਤੁਸੀਂ ਕਿਸ਼ਤਾਂ ਨਹੀਂ ਤਾਰਨ ਡਏ, ਉਸ ਚੱਕਰ ਜਿਹੜਾ ਅਸੀਂ ਖਰਾਬ ਹੋਣ ਡਏ ਉਹ।
ਖਰਾਬ ਨਹੀਂ, ਤੰਗ।
ਤੰਗ ਮੈਂ ਧਾਰਨ
ਓਏ ਆ ਜਿਹੜੀਆਂ ਤੁਸੀਂ ਕਿਸ਼ਤਾਂ ਨਹੀਂ ਤਾਰਨ ਡਏ, ਉਸ ਚੱਕਰ ਜਿਹੜਾ ਅਸੀਂ ਤੰਗ ਹੋਣ ਡਏ ਉਹ।
ਓ ਬਸ ਚੱਲ ਉਹ ਇੱਧਰ ਕਰ।
ਉਹ ਜਦੋਂ ਵੀਰ ਨੇ ਸਹੀ ਕਹਤਾ, ਇਹਨੇ ਭੁੱਲ ਜਾਣਾ, ਮੈਨੂੰ ਪਤਾ। ਅੱਗੇ ਤੇ ਵੀਰ ਨੇ ਸਹੀ ਕਿਹਾ, ਇਹ ਭੁੱਲ ਗਿਆ।
ਇਹਨੇ ਵੀਰ
ਚੇਤਾ ਰੱਖੀ ਹੁਣ।
ਮੈਨੂੰ ਪਤਾ, ਮੈਂ ਕਹਿਣਾ ਕੋਈ ਨਹੀਂ ਸਰ ਸਾਨੂੰ।
ਜਿਹੜੀਆਂ ਤੁਸੀਂ ਕਿਸ਼ਤਾਂ ਨਹੀਂ ਤਾਰਨ ਡਏ, ਉਹ ਚੱਕਰ ਜਿਹੜਾ ਅਸੀਂ ਖਰਾਬ ਹੋਣ ਡਏ ਉਹ।
ਤੰਗ।
ਤੰਗ ਯਾਰ।
ਚਲੋ ਚਲੋ।
ਚਲੋ।
ਓਏ ਆੜੀਆਂ ਤੁਸੀਂ ਕਿਸ਼ਤਾਂ ਨਹੀਂ ਤਾਰਨ ਯਾਰ, ਅਸਾਂ ਹੁਣ ਕਾਹਤੋਂ ਡਏ ਜੇ ਯਾਰ।
ਉਹ ਮੈਨੂੰ ਜਿਹੜੀਆਂ ਦੇ ਹਾਸਾ
ਚੱਲ ਚੱਲ, ਸੀਸ ਸੀਸ।
ਚਲੋ ਚਲੋ ਚਲੋ। ਸੀ ਕਿਹੜਾ ਸੀ?
ਚਲੋ, ਨਾਲੇ ਸਿੱਧਾ ਸਿੱਧਾ ਐ ਐ ਨਾ ਸਟਾਰਟ ਕਰਿਓ, ਸਿੱਧਾ ਹੀ ਸਟਾਰਟ ਕਰਿਓ, ਸਿੱਧੀ ਲਾਉਣੀ।
ਆੜੀਆਂ ਕਿਸ਼ਤਾਂ ਨਹੀਂ ਤੁਸੀਂ ਤਾਰਨ ਡਏ, ਉਹ ਚੱਕਰ
ਮੈਂ ਅੱਖ ਮਲਣਾ ਖਲੋਇਓ।
ਸੈੱਟ ਹੋ ਲੱਗਾ।
ਚਲੋ।
ਕਰਦੀ ਸੈੱਟ, ਚਲੋ।
ਆੜੀਆਂ ਤੁਸੀਂ ਕਿਸ਼ਤਾਂ ਨਹੀਂ ਤਾਰਨ ਡਏ, ਉਸ ਚੱਕਰ 'ਚ ਅਸੀਂ ਤੰਗ ਹੋਣ ਡਏ ਉਹ।
ਭੁੱਲ ਗਿਆ।
ਦੁਬਾਰ ਤੋਂ।
ਭੁੱਲ ਗਿਆ, ਕੀ ਕਹਿਣਾ ਭਲਾ?
ਮੈਂ ਕਿਹਾ ਗਲਤ ਹੋ ਗਈ।
ਨਹੀਂ ਨਹੀਂ, ਉਹਨੇ ਆਪ ਹੀ ਲਾਈ।
ਚੱਲ ਚੱਲ।
ਪਹਿਲੇ ਚੱਕਰ 'ਚ ਅਸੀਂ ਤੰਗ ਹੋਣ ਯਾਰ, ਕਿਉਂ ਹਸਾਉਣ ਡਏ ਯਾਰ?
ਉਹ ਗਲਤ ਬਾਤ ਹੋਈ, ਜਿਹੜੀ ਕਿਸ਼ਤਾਂ ਨਹੀਂ ਤਾਰਨ ਦਾ ਹੈ।
ਜਿਹੜੀਆਂ ਕਿਸ਼ਤਾਂ ਨਹੀਂ ਤਾਰਨ
ਚਲੋ ਚਲੋ।
ਆ ਜਿਹੜੀਆਂ ਕਿਸ਼ਤਾਂ ਨਹੀਂ ਤੁਸੀਂ ਤਾਰਨ ਡਏ।
ਤੂੰ ਕਾ ਤੁਸੀਂ ਨਾ ਹੋਣਾ?
ਤੇ ਜਿਹੜੀਆਂ ਕਹਿਣਾ ਵਾ, ਜਿਹੜੀਆਂ ਤੁਸੀਂ ਨਹੀਂ ਤਾਰਨ ਡਏ, ਤੁਹਾਨੂੰ ਇਹੋ ਗੱਲ ਕਹਿਣ ਡਏ।
ਹਾਂ।
ਗਲਤ ਥੋੜੀ ਹੁਣ ਕਹਿਣ ਡਿਆ, ਦੱਸ।
ਚਲੋ ਯਾਰ, ਗਲਤ ਨਾ ਕਰਾਓ, ਚਲੋ।
ਚਲੋ ਹੁਣ।
ਆ ਜਿਹੜੀਆਂ ਤੁਸੀਂ ਕਿਸ਼ਤਾਂ ਨਹੀਂ ਤਾਰਨ ਡਏ, ਉਸ ਚੱਕਰ ਜਿਹੜਾ ਅਸੀਂ ਤੰਗ ਆ ਯਾਰ ਸਹਾਇ।
ਕਾਕਾ, ਤੂੰ ਕਾ ਤੁਸੀਂ ਨਾ ਯਾਰ,
ਹੁਣ ਵੇਖਣਾ ਨਹੀਂ ਮੈਂ ਇੱਧਰ।
ਤੂੰ ਹੁਣ ਜੇ ਮੈਨੂੰ ਹਸਾਈ ਜਾਂਦਾ, ਮੇਰਾ ਫਲੋ ਬਣਿਆ ਬਣਿਆ ਤੇ ਮੁੜ ਕੇ ਮੈਨੂੰ
ਚੱਲ ਤੂੰ ਚੇਤਾ ਰੱਖੀ ਹੁਣ।
ਪਤਾ ਮੈਨੂੰ।
ਮੈਨੂੰ ਇਹ ਤਾਂ ਇਹਨੇ ਭੁੱਲ ਜਾਣਾ ਬਾਈ।
ਮੈਂ ਕਹਿਣਾ ਕੋਈ ਨਹੀਂ ਸਰ ਤਾਂ।
ਲੈ ਹੁਣ ਵੀਰ ਦੱਸਿਆ ਪਹਿਲਾਂ, ਹੁਣ ਮੈਂ ਨਹੀਂ ਦੱਸਿਆ।
ਬਸ ਇਹੋ ਕਹਿਣਾ ਆ, ਜਿਹੜੀਆਂ ਤੁਸੀਂ ਕਿਸ਼ਤਾਂ ਨਹੀਂ ਤਾਰਨ ਡਏ।
ਕਿਸ਼ਤਾਂ ਦੇ ਚੱਕਰ ਚ ਅਸੀਂ ਤੰਗ ਹੋਣ ਡਏ ਉਹ।
ਜਿਹੜੇ ਤੇ ਕਿਸ਼ਤਾਂ ਨਹੀਂ ਤਾਰਨ ਡਏ।
ਆੜੀਆਂ ਤੁਸੀਂ ਕਿਸ਼ਤਾਂ ਨਹੀਂ ਤਾਰਨ ਡਏ, ਉਹ ਚੱਕਰ ਤੰਗ ਯਾਰ।
ਉਹ ਠੀਕ ਹੀ, ਉਹ ਚੱਕਰ
ਗਰਾਰੀ ਘੁੰਮ ਗਈ।
ਚਲੋ ਕੋਈ ਨੀ।
ਚਲੋ।
ਜਿਵੇਂ ਕਿ ਤੁਸੀਂ ਦੇਖ ਸਕਦੇ ਯਾਰ, ਅਸੀਂ ਪੀਂਦੇ ਪਏ ਆ ਪਾਣੀ। ਪਾਣੀ ਯਾਰ ਪੀ ਲਈਏ, ਟਾਈਮ ਕਾਫੀ ਲੱਗਦਾ ਪਿਆ ਵੀਡੀਓ ਤੇ।
ਵਿੱਚ ਆ ਵੀ ਚੀਜ਼ਾਂ ਪਾ।
ਤੁਸੀਂ ਦੇਖ ਸਕਦੇ ਵੀਡੀਓ ਜੇ ਖਤਮ ਹੋਈ ਨਹੀਂ ਤੇ ਰੋਟੀ ਅਸੀਂ ਖਾ ਲਈਏ, ਕਿਉਂਕਿ ਕਹਿੰਦੇ ਪਏ ਵੀ ਟਾਈਮ ਲੱਗ ਜਾਣਾ ਵੀਡੀਓ ਤੇ। ਤੇ ਮੇਰਾ ਭਰਾ ਸਾਰਾ ਸਮਾਨ ਲਿਆ ਰਿਹਾ ਆ, ਠੀਕ ਆ। ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਵੀਡੀਓ ਹਜੇ ਅੱਧੀ ਅੱਧੀ ਹੋ ਹੀ ਗਈ ਹੋਣੀ ਆ। ਹਾਂ, ਅੱਧੀ ਹੋ ਗਈ ਆ ਤੇ ਅੱਧੀ ਰਹਿ ਗਈ ਆ, ਤੇ ਹੁਣ ਰੋਟੀ ਖਾ ਕੇ ਅੱਧੀ ਬਾਅਦ 'ਚ ਕਰਦੇ ਕੰਪਲੀਟ।
ਸਵੇਰ ਦੀ ਸਿਰਫ ਚਾਹ ਹੀ ਪੀਤੀ।
ਹਾਂ, ਅਜੇ ਸਵੇਰ ਦੀ ਚਾਹ ਹੀ ਪੀਤੀ ਆ, ਹੁਣ ਰੋਟੀ ਖਾਣ ਲੱਗੇ ਆ।
ਹਜੇ ਘਰ ਵਾਲੇ ਸੀਨ ਪਏ ਜਿਹੜੇ ਕਰਨ ਦਾ ਤੇ ਬਾਹਰ ਵਾਲੇ ਸੀਨ ਵੀ ਪਏ।
ਅਜੇ ਘਰ ਦੇ ਸੀਨ ਕੀਤੇ ਆ, ਵੇਖਿਆ ਤੁਸੀਂ ਇੱਥੇ ਲਾਗੇ ਕੀਤੇ ਸੀਨ।
1:15 ਹੋ ਗਿਆ।
ਹੋ ਗਿਆ।
ਹਾਂ।
1:15 ਹੋ ਗਿਆ।
1 ਵੱਜ ਕੇ 16 ਮਿੰਟ ਹੋ ਗਏ ਆ, ਠੀਕ ਆ, ਤੇ ਸਾਨੂੰ 5 ਵੱਜ ਜਾਣੇ ਜਿੱਥੋਂ ਤੱਕ ਲੱਗਦਾ। ਜੇ ਬਾਹਰ ਦੇ ਵੀ ਸੀਨ ਬਣਾਉਣੇ ਆ, ਉੱਥੇ ਵੀ ਟਾਈਮ ਲੱਗ ਜਾਣਾ। ਅਜੇ ਤੇ ਘਰ ਦੇ ਸੀਨ, ਅਜੇ ਘਰ ਦੇ ਵੀ ਅੱਧੇ ਸੀਨ ਹੋਏ, ਅੱਧੇ ਰਹਿੰਦੇ ਆ। ਤੇ ਵੇਖੋ ਟਾਈਮ ਕਿੰਨਾ ਲੱਗਦਾ। ਦੇਖ ਸਕਦੇ ਚੌਲ ਦੇ ਨਾਲ ਰੋਟੀ ਵੀ, ਤੇ ਹੁਣ ਆਪਾਂ ਰੋਟੀ ਵੀ ਖਾਵਾਂਗੇ ਤੇ ਨਾਲ ਸਾਡੇ ਬੰਦੇ ਖਾਂਦੇ ਪਏ। ਤੇ ਦੇਖ ਸਕਦੇ ਤੁਸੀਂ ਯਾਰ, ਸਾਡੇ ਬਿੱਲੀਆਂ ਬੈਠੀਆਂ ਇੱਥੇ, ਠੀਕ ਆ, ਇੱਕ ਉੱਪਰ ਆ ਤੇ ਇੱਕ ਥੱਲੇ ਆ।
ਸ਼ੂਟ ਸ਼ੁਰੂ ਕਰਤਾ।
ਠੀਕ ਆ, ਦੇਖ ਸਕਦੇ ਤੁਸੀਂ, ਤੁਸੀਂ ਦੇਖ ਹੀ ਸਕਦੇ ਯਾਰ। ਜਿਵੇਂ ਕਿ ਯਾਰ ਤੁਸੀਂ ਦੇਖ ਸਕਦੇ ਆ, ਆਪਾਂ ਫੇਰ ਕਰਨ ਲੱਗੇ ਆ ਵੀਡੀਓ ਸਟਾਰਟ। ਰੋਟੀ ਪਾਣੀ ਖਾ ਲਿਆ, ਬੰਦੇ ਹੋ ਗਏ ਜੁਆਇਨ, ਠੀਕ ਆ, ਤੇ ਹੁਣ ਕਰਨ ਲੱਗੇ ਆ ਵੀਡੀਓ ਸਟਾਰਟ ਤੇ ਕਰੀਏ ਵੀਡੀਓ ਸਟਾਰਟ।
ਚਲੋ ਜੀ।
ਤੇ ਤੁਸੀਂ ਗਾਇਜ਼ ਦੇਖ ਸਕਦੇ ਇੱਕ ਫੋਨ ਦੀ, ਓ ਫੇਰ ਡਿੱਗ ਗਿਆ ਫੋਨ।
ਬਸ ਹੁਣ ਇਹਦਾ ਖਲਾਰਾ ਪੈ ਗਿਆ, ਅਗਲੇ ਪਾਸੇ ਵੀ ਗਿਆ ਈ। ਉਹ ਵੀ ਹੁਣ ਕੈਂਸਲ। ਜਾਣ ਤੁਹਾਡੇ ਘਰੋਂ ਮੈਂ ਚੀਜ਼ ਚੁੱਕ ਕੇ ਖੜਨੀ ਜੇ। ਤੂੰ ਕਹਿਣਾ ਮੈਨੂੰ।
ਨਹੀਂ ਚੱਲ।
ਕੈਂਸਲ ਕਰਾ ਨੀ ਮੈਂ ਤੇਰੀ।
ਦੁਬਾਰਾ ਤੋਂ ਯਾਰ।
ਚਲੋ। ਉਹ ਜਿਹੜੇ ਤੈਨੂੰ ਕੁੜੀ ਵਾਲੇ ਪਸੰਦ ਕਰਕੇ ਗਏ ਸੀ, ਤੇਰੇ ਭਰਾ ਨੇ ਮਗਰੋਂ ਇਹ ਨਹੀਂ ਕਿਹਾ ਉਹਨਾਂ ਨੂੰ?
ਹੌਲੀ ਵਾਹ, ਤੂੰ ਭੱਜਾ ਹੀ ਜਾਂਦਾ।
ਉਹ ਤੇਰੇ ਵਰਗੇ ਨੂੰ ਪਿੰਡ 'ਚ ਕੋਈ ਮੰਗਵਾਂ ਸਾਈਕਲ ਨਾ ਦਵੇ, ਤੇਰੇ ਕਹਿਣ ਤੇ ਦੇ ਦਈਏ ਇਹਨੂੰ।
ਤੇ ਤੂੰ ਸਾਈਕਲ ਮੰਗਣ ਜਾਵੇਂ ਤੇ
ਉਹ ਤੇਰੇ ਵਰਗਾ ਪਿੰਡ 'ਚ ਕੋਈ ਸਾਈਕਲ ਮੰਗਵਾਂ ਯਾਰ।
ਉਹ ਤੇਰੇ ਵਰਗਾ ਪਿੰਡ 'ਚ ਸਾਈਕਲ।
ਤੇਰੇ ਵਰਗੇ
ਬਸ ਡਾਇਲੌਗ ਕੱਟਿਆ ਜਾਣਾ ਨਾ ਵੀਡੀਓ 'ਚ।
ਉਹ ਤੇ ਯਾਰ ਹਾਸਾ ਆਈ ਜਾਂਦਾ। ਉਹ ਤੇਰੇ ਵਰਗਾ ਪਿੰਡ 'ਚ ਕੋਈ ਸਾਈਕਲ ਮੰਗਵਾਂ
ਕੋਈ ਚੁੱਪ ਕਰ ਨੂਰ।
ਅੜੀ ਜਾਂਦੀ ਅੱਗੇ ਪੁੱਤ, ਚੁੱਪ ਕਰ ਦੇ, ਅੱਗੇ ਇੱਧਰ ਗਰਾਰੀਆਂ ਅੜੀ ਜਾਂਦੀ।
ਤੇਰੇ ਵਰਗਾ ਸਾਈਕਲ ਮੰਗਣ ਜਾਵੇ।
ਤੁਸੀਂ ਦੇਖ ਸਕਦੇ ਸਟੈਂਡ ਉੱਤੇ ਉਹ ਰੱਖਿਆ ਆਪਣਾ ਕਾਗਜ਼ ਵੀ ਜਿਹਦਾ ਕਰਕੇ ਰੋਸ਼ਨੀ ਘੱਟ ਪਵੇ, ਠੀਕ ਆ, ਧੁੱਪ ਦੀ। ਤੇ ਯਾਰ ਬਾਕੀ ਵੀਡੀਓ ਹਜੇ ਮੁੱਕੀ ਨਹੀਂ ਆ, ਮੁੱਕ ਜਾਣੀ ਥੋੜੇ ਟਾਈਮ ਤੱਕ।
ਹੁਣ ਤੂੰ ਉੱਠ ਕੇ ਕਹਿਣਾ ਈ।
ਕੰਮ ਚੱਲਦਾ ਪਿਆ ਹਜੇ।
ਚੱਲ ਠੀਕ ਆ।
ਚੈੱਕ ਕਰ ਲਓ।
ਉੱਠ ਕੇ ਕਹਿਣਾ।
ਟਾਈਮ ਦੇਖ ਸਕਦੇ ਤੁਸੀਂ।
ਚੱਲ ਠੀਕ ਆ, ਹੁਣ ਅਸੀਂ ਜਾਂਦੇ ਆਂ।
3:20 ਹੋ
ਪਰ ਜੇ ਤੁਸੀਂ, ਮੈਂ ਫੇਰ ਕਹਿਣ ਡਿਆ ਜੇ, ਜੇ ਤੁਸੀਂ ਪੈਸੇ ਨਾ ਦਿੱਤੇ ਤੇ ਸੇਕ ਬਹੁਤ ਲਾਊਂ ਤੁਹਾਨੂੰ।
3:20 ਕਿ 3:21।
1 ਮਿੰਟ ਚ ਐ ਹੋ ਗਿਆ ਸੀ।
ਤੁਹਾਡੀ ਥੋੜਾ ਰੀਸ ਹੋਣੀ ਸਾਡੇ ਕੋਲ।
ਇੱਧਰ ਹੀ ਪਾ ਲਾ।
ਲਓ ਜੀ, ਤੁਸੀਂ ਦੇਖ ਸਕਦੇ ਹੁਣ ਚਾਹ ਪੀਂਦੇ ਪਏ ਆ ਤੇ ਹਜੇ ਵੀ ਵੀਡੀਓ ਵੈਸੇ ਕੰਪਲੀਟ ਨਹੀਂ ਹੋਈ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀਡੀਓ ਨਹੀਂ, ਵੀਡੀਓ ਜੇ ਬਾਹਰ ਦੇ ਸੀਨ ਆ ਨਾ ਆਪਣੇ, ਜਿੰਨਾ ਚਿਰ ਉਹ ਵੀ ਵਿਖਾਉਣੇ ਨਾ ਹਜੇ।
ਮੈਨੂੰ ਨਹੀਂ ਪਤਾ।
ਹਾਂ, ਹਜੇ ਮਤਲਬ ਘਰ ਦੇ ਸੀਨ ਹੋ ਗਏ ਆ, ਬਾਹਰ ਦੇ ਸੀਨ ਰਹਿੰਦੇ ਆ, ਹਜੇ ਵੀਡੀਓ ਪੂਰੀ ਖਤਮ ਨਹੀਂ ਹੋਈ, ਬਸ ਥੋੜੀ ਰਹਿ ਗਈ ਵੀਡੀਓ, ਜ਼ਿਆਦਾ ਨਹੀਂ ਤੇ ਹੋਰ।
ਮੈਂ ਇੱਕ ਸੀਨ ਚ ਨਾ ਮਿੰਟ ਚ ਐ ਕੀਤਾ।
ਹੋਰ ਵੀਡੀਓ ਦੋ। ਅੰਕਲ ਕਹਿਣ ਡਿਆ ਵੀ ਤੁਸੀਂ ਸਾਰਾ ਦਿਨ ਲਾ ਤਾ ਤੇ ਮੈਂ ਤੇ ਸੀਨ 2 ਮਿੰਟਾਂ ਚ ਐਂ ਕਰ ਲਏ, ਵੇਖ ਲਓ। ਤੇ ਨਹੀਂ ਅੰਕਲ, ਤੁਹਾਡੀਆਂ ਰੀਸਾਂ ਨਹੀਂ ਸਾਡੇ ਕੋਲ ਹੋਣੀਆਂ।
ਤੁਸੀਂ ਮੈਂ ਨਾ ਪੂਰੀ ਚਿੱਲ ਕਰਾਉਣ ਡਿਆ। ਤੇ ਹੁਣ ਯਾਰ ਚਾਹ ਪੀਣ ਲੱਗੇ ਆ ਤੇ ਚਾਹ ਦੇ ਨਾਲ ਪਾਣੀ ਤੇ ਨਾਲ ਜਲੇਬ, ਠੀਕ ਆ।
ਤੇ ਨਾਲ ਜਲੇਬੀ।
ਯਾਰ ਬਾਹਰ ਦੇ ਸੀਨ ਕਰਨ ਚੱਲੇ ਆਂ, ਦੋ ਮੋਟਰਸਾਈਕਲ ਕੱਢ ਲਏ ਆ। ਤੇ ਅੰਕਲ, ਦੱਸਣਾ ਚਾਹੋਗੇ ਵੀਡੀਓ ਕਿੱਡੀ ਕੁ ਘੈਂਟ ਬਣੀ ਆ?
ਬਹੁਤ ਵਧੀਆ ਬਣੀ ਆ ਵੀਡੀਓ, ਨੰਬਰ 1 ਤੇ ਜਾਊਗੀ।
ਹਾਂ, ਪੂਰਾ ਮਿਹਨਤ ਸਵੇਰ ਦੀ ਲੱਗੀ।
ਪੂਰੀ ਫੁੱਲ।
ਸਵੇਰ ਦੇ ਦੱਸੋ ਕਿੰਨੇ ਵਜੇ ਦੇ ਲੱਗੇ ਆ?
ਸਵੇਰ ਦੇ 7 ਵਜੇ ਦੇ ਡਏ ਆ।
ਹਾਂ, ਤੇ ਹਜੇ ਟਾਈਮ ਸਾਨੂੰ 4 ਵਜ ਚੱਲੇ ਹੁਣ।
4 ਵਜ ਚੱਲੇ, 3:45।
ਤੇ ਹਜੇ ਵੀ ਵੀਡੀਓ ਖਤਮ ਨਹੀਂ ਹੋਈ, ਹਜੇ ਫੇਰ ਚੱਲੇ ਆ। ਮਿਹਨਤ ਤੇ ਉਸਤਾਦ ਕਰਨੀ ਪੈਂਦੀ, ਪਰ ਵੀਡੀਓ 'ਚ ਵੀ ਜਾਨ ਪਾਈ ਦੀ ਨਾ ਫਿਰ।
ਜਾਨ ਪਊਗੀ ਤੇ ਵੀਡੀਓ ਚੱਲੂਗੀ।
ਆਹੋ, ਹਾਂ, ਇਹ ਤੇ ਗੱਲ ਹੈ।
ਜੇ ਜਾਨ ਹੀ ਨਾ ਹੋਈ ਤੇ ਵੀਡੀਓ ਕਿੰਨੇ ਵੇਖਣੀ?
ਬਾਕੀ ਤੁਹਾਨੂੰ ਜਿਵੇਂ ਮੈਂ ਦੱਸਿਆ, ਥੱਲੇ ਮੈਂਸ਼ਨ ਕਰ ਦੇਣੀ, ਚੈੱਕ ਕਰ ਲਿਓ, ਠੀਕ ਹੈ। ਉਹ ਤੁਸੀਂ ਦੇਖ ਸਕਦੇ ਸਾਡੇ ਬੰਦੇ ਜਾਂਦੇ ਪਏ ਆ ਤੇ ਅਸੀਂ ਹੁਣ ਚੱਲੇ ਆਂ ਸੀਨ ਕਰਨ ਬੈਂਕ ਦੇ, ਠੀਕ ਆ, ਕਿਉਂਕਿ ਬੈਂਕ ਦੇ ਟੌਪਿਕ ਤੇ ਬਣਦੀ ਪਈ ਆ ਵੀਡੀਓ। ਤੇ ਹੁਣ ਅਸੀਂ ਸ਼ਹਿਰ ਇਸ ਕਰਕੇ ਜਾਣ ਡਏ ਇੱਕ ਸਿਰਫ ਬੈਂਕ ਦੇ ਸੀਨ ਕਰਨ ਕਰਕੇ, ਠੀਕ ਆ। ਤੇ ਹਜੇ ਸਾਨੂੰ ਕੋਈ ਪਤਾ ਨਹੀਂ ਕਿਸੇ ਬੈਂਕ ਵਾਲੇ ਨੇ ਸਾਨੂੰ ਸੀਨ ਕਰਨ ਦੇਣੇ ਆ ਕਿ ਨਹੀਂ। ਬਾਕੀ ਕਾਫੀ ਬੈਂਕਾਂ ਹੈਗੀਆਂ ਪਿੰਡਾਂ ਦੇ, ਉਹ ਸ਼ਹਿਰ ਦੇ ਵਿੱਚ। ਤੇ ਹਜੇ ਟਾਈਮ ਹੈਗਾ ਆ, 4 ਵਜ ਚੱਲੇ, 5 ਵਜੇ ਬੈਂਕ ਬੰਦ ਹੁੰਦੀ ਆ। ਤੇ ਸਾਨੂੰ ਸਿਰਫ ਬੈਂਕ ਦੇ ਅੰਦਰ ਦੇ ਸੀਨ ਨਹੀਂ ਚਾਹੀਦੇ, ਬਾਹਰ ਦੇ ਚਾਹੀਦੇ ਆ। ਨਾਂ ਨਹੀਂ ਵਿਖਾਉਣਾ, ਸਿਰਫ ਬੈਂਕ ਦਿਖੇ ਵੀ ਹਾਂ ਬੈਂਕ ਤੋਂ ਸੀਨ ਲਏ ਆ, ਵੀ ਗੇਟ ਗੂਟ, ਦਰਵਾਜ਼ਾ ਦਰਵੂਜ਼ਾ, ਉਦਾਂ ਦੇ ਸੀਨ ਚਾਹੀਦੇ ਆ। ਤੇ ਹੁਣ ਚੱਲੇ ਆਂ ਅਸੀਂ ਸੀਨ ਕਰਨ ਤੇ ਤੁਹਾਨੂੰ ਵੀ ਵਿਖਾਉਣੇ ਆ, ਤੇ ਆਜੋ। ਵੀ ਬੰਦ ਆ ਤੇ ਬੈਂਕ ਵੀ ਬੰਦ ਆ। ਤੇ ਹੁਣ ਅਸੀਂ ਦੇਖਦੇ ਪਏ ਆ ਵੀ ਹੁਣ ਸੀਨ ਕਿੱਥੇ ਕਰੀਏ ਵੀਡੀਓ ਦੇ। ਵੇਖਦੇ ਆ, ਇੱਥੇ ਤੇ ਕੰਮ ਔਖਾ ਹੋ ਗਿਆ। ਆਏ ਹਾਂ ਤੇ ਬੈਂਕ ਬੰਦ ਸੀ। ਤੇ ਅੱਜ ਵੈਸੇ ਸ਼ਨੀਵਾਰ ਆ ਨਾ, ਬੈਂਕ ਬੰਦ ਸੀ। ਹੁਣ ਵੇਖਦੇ ਆ ਯਾਰ, ਅਸੀਂ ਚੇਚਾ ਸ਼ਹਿਰ ਆਏ ਇਸੇ ਕੰਮ ਲਈ। ਵੇਖਦੇ ਆ ਹੁਣ ਕੀ ਕਰਦੇ ਆ ਯਾਰ। ਹੁਣ ਆਹ ਬੈਂਕ ਚ ਆਏ ਆ, ATM, ਇਹ ਵੀ ATM ਤੇ ਬੈਂਕ ਦੋਵੇਂ ਚੀਜ਼ਾਂ ਬੰਦ ਆ। ਤੇ ਮਤਲਬ ਉੱਥੇ ਤੇ ਅਸੀਂ ਦੇਖ ਲਈ, ਅਸੀਂ ਕਿਹਾ ਵੀ ਚੱਲ ਅੱਗੇ ਦੇਖ ਲੈਨੇ ਆਂ, ਬੈਂਕ ਚੱਲ ਨਾ ਖੁੱਲ੍ਹੀ ਮਿਲੂ, ਉਹ ਚੱਲ ATM ਮਿਲ ਜੇ, ATM ਦਾ ਦਰਵਾਜ਼ੇ ਨਾਲ ਹੀ ਸਾਰ ਲਾਂਗੇ, ਵੀ ਦਰਵਾਜ਼ਾ ਵਿਖਾ ਦਾਂਗੇ ਤੇ ਚੱਲ ਪਤਾ ਲੱਗ ਜੂ ਵੀ ਚੱਲ ਬੈਂਕ ਚੋਂ ਨਿਕਲੇ ਆ। ਬਾਕੀ ਯਾਰ ਤੁਹਾਨੂੰ ਮੈਂ ਰੀਅਲ ਵਿਖਾਉਂਦਾ ਪਿਆ, ਨਹੀਂ ਤੇ ਇਹ ਚੀਜ਼ਾਂ ਕੋਈ ਦੱਸਦਾ ਨਹੀਂ, ਮੈਂ ਫਿਰ ਵੀ ਤੁਹਾਨੂੰ ਦੱਸਦਾ ਪਿਆ ਆ। ਬਾਕੀ ਯਾਰ ਚੱਕਰ ਪਤਾ ਕੀ ਗੱਲ ਆ, ਹੁਣ ਬੈਂਕ ਬੰਦ ਆ ਤੇ ਹੁਣ ਅਸੀਂ ਇੱਥੋਂ ਬੰਦ ਦੇ ਵਿੱਚੋਂ ਹੀ ਕਿਸ ਤਰੀਕੇ ਨਾਲ, ਇਸ ਤਰੀਕੇ ਨਾਲ ਵੀਡੀਓ ਬਣਾਵਾਂਗੇ ਵੀ ਜਿਹੜਾ ਇੰਜ ਲੱਗੇ ਪਈ ਅਸੀਂ ਬੈਂਕ ਚੋਂ ਹੀ ਨਿਕਲੇ ਆ, ਠੀਕ ਆ। ਬਾਕੀ ਹੁਣ ਵੀਡੀਓ ਬਣਾਉਣਗੇ ਤੇ ਨਾਲੇ ਮੈਂ ਤੁਹਾਨੂੰ ਦਿਖਾਉਣਾ, ਦੇਖ ਲਿਓ, ਠੀਕ ਹੈ। ਬਣਾਉਣ ਡਿਆ ਵੀਡੀਓ, ਦੇਖ ਲਓ।
ਸ਼ੇਰਿਆ, ਮੈਨੇਜਰ ਸਾਹਿਬ ਨੇ ਆਪਣੀ ਸਪੈਸ਼ਲ ਡਿਊਟੀ ਲਾਈ ਆ।
ਬਾਹਰ ਤੋਂ ਭਰਾ ਨਹੀਂ ਦੇਣਾ।
ਯਾਰ ਇੱਥੇ ਬੈਂਕ ਬੰਦ 'ਚ ਹੀ ਅਸੀਂ ਸੀਨ ਕਰਕੇ ਚੱਲੇ ਆ, ਕਿਉਂਕਿ ਅਸੀਂ ਤੇ ਵੈਸੇ ਸੋਚਿਆ ਵੀ ਚੱਲ ਬੈਂਕ ਖੁੱਲ੍ਹੀ ਹੋਊਗੀ ਤੇ ਚੱਲ ਪਰਫੈਕਟ ਸੀਨ ਹੋ ਜਾਣਗੇ, ਤੇ ਜਾਂ ATM ਹੀ ਖੁੱਲ੍ਹਾ ਮਿਲ ਜੂ ਤਾਂ ਵੀ ਪਰਫੈਕਟ ਸੀਨ ਹੋ ਜਾਣਗੇ। ਪਰ ਯਾਰ ATM ਵੀ ਬੰਦ ਸੀ ਤੇ ਬੈਂਕ ਵੀ ਬੰਦ ਸੀ। ਉੱਥੋਂ ਹੋ ਕੇ ਅਸੀਂ ਇੱਥੇ ਆਏ, ਇੱਥੇ ਵੀ ਬੰਦ ਸੀ, ਹੋਰ ਕਿਤੇ ਲਾਗੇ ਬੰਨੇ ਹੈ ਨਹੀਂ ਸੀ। ਤੇ ਇਸ ਕਰਕੇ ਯਾਰ ਅਸੀਂ ਸ਼ਹਿਰ ਆਏ ਹਾਂ ਤੇ ਉਹ ਕਹਿੰਦੇ ਹਨੇਰਾ ਹੋਣ ਡਿਆ, ਇੱਕ ਲਾਈਟ ਵੀ ਘਟ ਰਹੀ ਆ ਤੇ ਫਿਰ ਵੀਡੀਓ ਵੀ ਨਹੀਂ ਸਾਫ਼ ਬਣਨੀ। ਇਸ ਕਰਕੇ ਅਸੀਂ ਬਾਹਰੋਂ ਹੀ ਕੰਮ ਚਲਾ ਲਿਆ, ਵੀਡੀਓ ਬਾਹਰੋਂ ਸੈੱਟ ਵੈੱਟ ਕਰਕੇ ਬਣਾ ਤੀ ਆ। ਤੇ ਇਸ ਕਰਕੇ ਉੱਦਾਂ ਤੇ ਅਸੀਂ ਅੰਦਰੋਂ ਸੀਨ ਲੈਣੇ ਸੀ ਤੇ ਬੈਂਕ ਬੰਦ, ਇਸ ਕਰਕੇ ਨਹੀਂ ਲੈ ਸਕੇ। ਤੇ ਹੁਣ ਚੱਲੀਏ, ਹੁਣ ਆਪਾਂ ਚੱਲੇ ਆਂ ਘਰ, ਠੀਕ ਆ, ਤੇ ਸ਼ਹਿਰ ਦੇ ਵਿੱਚੋਂ ਸੀਨ ਲੈਣ ਆਏ ਹਾਂ। ਹੁਣ ਯਾਰ ਤੁਸੀਂ ਦੇਖ ਸਕਦੇ ਆ, ਬਹਿ ਗਿਆ ਉਲਟ, ਕਿਉਂਕਿ ਇਹਨੇ ਉਹਦੇ ਸੀਨ ਲੈਣੇ ਆ ਨਾ ਜੇ ਉਹਨਾਂ ਦੇ ਮੋਟਰਸਾਈਕਲ ਦੇ, ਤੇ ਤੁਸੀਂ ਦੇਖ ਸਕਦੇ, ਠੀਕ ਆ, ਤੇ ਉਹਨਾਂ ਦੇ ਸੀਨ ਕਰਕੇ ਇਹਨੂੰ ਬਹਿਣਾ ਪੈ ਗਿਆ ਪੁੱਠਾ, ਠੀਕ ਆ। ਦੇਖ ਲਓ, ਇਹ ਹੁਣ ਹੋਇਆ ਹੈ ਪੁੱਠਾ, ਠੀਕ ਆ।
ਆਈ ਜਾਓ, ਇਹਦੀ ਤੁਹਾਡੀ ਮਰਜ਼ੀ।
ਇਹਨੇ ਚੱਲਦੇ ਮੋਟਰਸਾਈਕਲ ਤੇ ਕਰਨੇ ਉਹਨਾਂ ਦੇ ਸੀਨ, ਤੇ ਆਪਾਂ ਚਲਾਉਂਦੇ ਪਏ ਆ ਮੋਟਰਸਾਈਕਲ, ਤੇ ਇਹ ਟੇਢਾ ਹੋ ਕੇ ਸੀਨ ਕਰੂਗਾ ਉਹਨਾਂ ਦੇ।
ਵੇਖ ਲੈਂਦੇ ਜੇ ਆਪਾਂ ਨੂੰ ਲੋੜ ਪਊ ਤੇ।
ਠੀਕ ਆ, ਚੱਲਦੇ ਮੋਟਰਸਾਈਕਲ ਤੇ ਹੋਣਗੇ ਸੀਨ ਹੁਣ, ਠੀਕ ਆ। ਤੇ ਇਸ ਕਰਕੇ ਹੁਣ ਮੈਂ ਚਲਾਉਣ ਡਿਆ ਮੋਟਰਸਾਈਕਲ, ਤੇ ਮੋਟਰਸਾਈਕਲ ਚਲਾ ਕੇ ਮਿਲਦੇ, ਸੀਨ ਕਰਵਾ ਦਈਏ ਇਹਨਾਂ ਦੇ ਆਪਾਂ, ਠੀਕ ਆ। ਸਾਡੇ ਯਾਰ ਸੀਨ ਹੋ ਗਏ ਕੰਪਲੀਟ, ਠੀਕ ਆ। ਤੇ ਮੋਟਰਸਾਈਕਲ ਵਾਲੇ ਸੀਨ ਬੜੀ ਵਾਰ ਕਰਨੇ ਪਏ, ਪਰ ਫਿਰ ਵੀ ਪਰਫੈਕਟ ਹੋ ਗਏ। ਤੇ ਹੁਣ ਘਰ ਚੱਲੇ ਆ, ਥੰਬਨੇਲ ਦੀਆਂ ਫੋਟੋਆਂ ਖਿੱਚਣੀਆਂ, ਉਹ ਰਹਿ ਗਈਆਂ, ਹੁਣ ਉਹ ਘਰ ਜਾ ਕੇ ਕਰਦੇ। ਵੀਡੀਓ ਸਾਡੀ ਹੋ ਗਈ ਕੰਪਲੀਟ, ਤੇ ਇੱਕ ਦੋ ਦਿਨਾਂ ਚ ਉਹ ਵੀ ਪੈ ਜੂਗੀ, ਤੇ ਤੁਸੀਂ ਦੇਖ ਲਿਓ। ਥੱਲੇ ਮੈਂ ਜਿਵੇਂ ਦੱਸਿਆ ਤੁਹਾਨੂੰ ਮੈਂਸ਼ਨ ਕਰ ਦੂੰਗਾ ਆਈਡੀ। ਤੇ ਬਾਕੀ ਹੁਣ ਘਰੇ ਜਾ ਕੇ ਥੰਬਨੇਲ ਲਈਏ ਤੇ ਚੱਲੀਏ।
ਕਰਾਤੀ ਕਿ ਚਿੱਲ ਕਰਾਤੀ।
ਪੂਰੀ ਚਿੱਲ ਹੋ ਰਹੀ ਵੀਡੀਓ 'ਚ। ਸਵੇਰ ਦੇ ਲੱਗੇ ਆ, 5 ਵੱਜ ਗਏ ਆ। ਹੁਣ ਚੱਲੇ ਆ ਘਰ ਤੇ ਚੱਲੀਏ। ਆਪਾਂ ਆ ਗਏ ਆ ਘਰ, ਠੀਕ ਆ, ਤੇ ਹੁਣ ਥੰਬਨੇਲ ਲਈ ਖਿੱਚਣ ਲੱਗੇ ਆ ਫੋਟੋਆਂ, ਠੀਕ ਆ। ਤੇ ਤੁਸੀਂ ਦੇਖ ਸਕਦੇ ਆਪਾਂ ਆ ਚੁੱਕੇ ਆ ਘਰ। ਹੁਣ ਆਪਣਾ ਵੀ ਵਾਰੀ ਆਉਣ ਵਾਲੀ ਆ। ਇਹਨਾਂ ਨੇ ਤੇ ਆਪਣੀਆਂ ਖਿੱਚਣੀਆਂ ਫੋਟੋਆਂ, ਹੁਣ ਆਪਾਂ ਖਿਚਾਉਣ ਲੱਗੇ, ਠੀਕ ਆ। ਤੇ ਆਜੋ ਖਿਚਾਈਏ ਹੁਣ। ਤੁਸੀਂ ਦੇਖਿਓ ਫਿਲਮਾਂ ਵਾਲਾ ਟੈਲੈਂਟ ਪੂਰਾ, ਤੇ ਪੂਰੀ ਆਵਾਜ਼ ਇੱਕ ਵਾਰੀ ਕਰਕੇ ਵਿਖਾਇਓ ਮਾੜਾ ਜਿਹਾ। ਠੀਕ ਹੈ।
मेरे करण अर्जुन आएंगे, धरती का सीना फाड़ के आएंगे, मेरे करण अर्जुन आएंगे। बरखुरदार, खामोश चपड़गंजू, तेरी ऐसी की तैसी। मेरा बच्चा तू, मेरा बच्चा तू।
ਮਿਮਿਕਰੀ।
ਕਰਾਉਣਾ ਪੂਰਾ ਚਿੱਲ। ਹੋਰ ਕੋਈ ਹੈਗਾ ਤੇ ਦੱਸ ਦਿਓ।
ਚੱਲ ਕਾਕਾ।
ਆਪਾਂ ਥੋੜਾ ਕਾਂਟ
ਮੋਟੂ ਪਤਲੂ, ਮੋਟੂ ਪਤਲੂ।
ओ यार, वो वीडियो बनानी है हमने यार।
ਇਹ ਮੋਟੂ ਪਤਲੂ ਦੀ ਆਵਾਜ਼ ਕੋ ਕਿੱਦਾਂ ਦੀ ਬਣੀ ਵੀਡੀਓ।
जान बनेगा डॉन, कमबख्त, वीडियो हमने बनाई है, ਲਾਈਕ, ਸ਼ੇਅਰ, ਕਮੈਂਟ ਕਰ ਦੇਣਾ।
ਮੈਂ ਨਾ ਪੂਰੀ ਚਿੱਲ ਕਰਾਉਣ ਡਿਆ। ਹੋਰ ਕੋਕਾ ਖਾ।
ਖਿੱਚੀਏ ਫੋਟੋ ਕਰਨੇ ਵਾ।
ਬੱਲੀ ਬੱਲੀ ਚੇਵੇ ਚੇਵੇ, ਬੱਲੀ ਬੱਲੀ ਚੇਵੇ ਚੇਵੇ, ਵੀਡੀਓ को ਲਾਈਕ ਕਰਨਾ, ਫੋਲੋ ਕਰਨਾ, ਬੱਲੀ ਬੱਲੀ ਚੇਵੇ ਚੇਵੇ।
ਗੁਰੂਆ, ਆਈਟਮਾਂ ਸਾਡੇ ਕੋਲ ਸਾਰੀਆਂ ਹੀ ਆ।
ਤੇਰੇ ਵਲੌਗ ਦੇ ਵਿੱਚ ਵੇਖਣਗੇ ਨਾ ਵੀ ਬੰਦੇ ਦੇ ਕੀ।
ਮੈਂ ਨਾ ਪੂਰੀ ਅਸਲ ਆਵਾਜ਼ ਵੇਖ ਲਓ, ਅਸਲ ਆਵਾਜ਼ ਤਾਂ ਤੁਸੀਂ ਸੁਣੀ ਹੋਣੀ, ਫੇਰ ਸੁਣ ਲਓ।
ਹਾਂਜੀ, ਵਲੌਗਰ ਸਾਹਿਬ।
ਠੀਕ ਹੈ, ਅਸਲ ਆਵਾਜ਼ ਇਹ ਆ, ਠੀਕ ਹੈ। ਵੀਡੀਓ ਅੱਜ ਦੀ ਇੱਥੇ ਖਤਮ ਕੀਤੀ ਜਾਂਦੀ ਆ। ਮਿਲਾਂਗੇ ਅਗਲੇ ਵਲੌਗ ਦੇ ਵਿੱਚ, ਅਗਲੇ ਦਿਨ ਦੇ ਵਿੱਚ। ਤੇ ਸਾਰਾ ਦਿਨ ਹੀ ਲੱਗ ਗਿਆ, ਹਨੇਰਾ ਵੀ ਹੋ ਗਿਆ, ਤੁਸੀਂ ਦੇਖ ਹੀ ਸਕਦੇ। ਤੇ ਬਾਕੀ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਅਗਲੇ ਦਿਨ ਦੇ ਵਿੱਚ। ਤੇ ਅੱਜ ਦਾ ਵਲੌਗ ਮੈਂ ਇੱਥੇ ਖਤਮ ਕਰਦਾ। ਤੇ ਬਾਏ ਬਾਏ ਤੇ ਬਾਏ ਬਾਏ।